नहीं तोड़ा और कौन सा पर्चा हमारे ऊपर दर्ज नहीं है। किसी चीज से भुल्ले हुए नहीं है, लेकिन जब तक रास्ता साफ नहीं होता, जब तक हम इस बैरिकेड ਨੂੰ ਤੋੜ ਨਹੀਂ ਸਕਦੇ। मैं लिख कर दे दूंगा आप लोगों ਨੂੰ। ਖਾਈ ਜਿਓ ਸਾਰਾ ਦਿਨ ਗੋਲੇ वहां सी ਗੈਸ। ਸਾਰੀ ਪੰਜ ਪੰਜ ਬੰਦਿਆਂ की टीम बना देंगे, ਵਧੀਆ। ਜਾਈਓ ਘੰਟਾ ਘੰਟਾ ਲਾ ਕੇ ਆਈਓ। ਬਣਾਵਾਂਗੇ, ਸਾਰੇ ਨਾਂ ਲਿਖ ਲਿਖ ਕੇ ਭੇਜਾਂਗੇ, 10-10 ਬੰਦੇ, ਕੱਲੇ ਕੱਲੇ गांव की ड्यूटी ला देंगे। जिस तरह थम कहेगे, जोर से कहेगा, मैं जो हूँ सबसे पहले भेज देंगे भाई। हमने नहीं इच्छा है बिल्कुल भी फोटो उतरवाने की। जौन सा गांव आवेगा, जौन से नौजवानों की टीम कहेगी, ਕੱਲੇ ਕੱਲੇ ਨੂੰ ਸਮਾਨ ਵੀ ਪਾ ਕੇ ਭੇਜਾਂਗੇ ਵੀ थारा कोई चोट भी ना लग जा। ये सारे माँ बाप ने आपने यहाँ भेजा है, आप लोगों ਨੂੰ सुरक्षित और ਅੰਦੋਲਨ ਨੂੰ ਸਫਲ ਬਣਾने की जिम्मेदारी भी हमारी है भाई। ਆਪ ਲੋਕਾਂ ਨੂੰ ਕਾਲ ਦਈ ਆ, ਆਪ ਲੋਕਾਂ ਨੂੰ ਬੁਲਾਇਆ ਆ, ਉਹਨਾਂ ਨੇ ਯੋ ਨਹੀਂ ਪੁੱਛਣਾ ਵੀ ਆਪ ਆਪਣੀ ਮਰਜ਼ੀ ਤੇ ਗਏ ਤੇ ਕਿ ਜਥੇਬੰਦੀਆਂ ਕੇ ਕਹਿਣੇ ਕੇ ਉੱਪਰ ਗਏ ਤੇ। ਜਵਾਬ ਉਸ ਨੂੰ ਦੇਣਾ ਆ, ਜਿਸਕਾ ਨੁਕਸਾਨ ਹੋ ਜਾਏਗਾ, ਉਸ ਨੂੰ ਨਹੀਂ ਪਤਾ ਲੱਗਦਾ। ਉਸ ਮਾਂ ਬਾਪ ਨੂੰ, ਉਸ ਬਜ਼ੁਰਗ ਨੂੰ हमने ਜਵਾਬ ਦੇਣਾ ਆ। और फिर पूरे देश के किसान और मजदੂਰ ਨੂੰ ਜਵਾਬ ਦੇਣਾ ਵੀ ਅੰਦੋਲਨ ਅਸਫਲ ਕਿਉਂ ਹੋਇਆ ਭਾਈ, कौन सी ਸ਼ਤਾਬੀ थी? ਜੇ ਆਪ ਲੋਗ 3 ਦਿਨ ਕੇ ਅੰਦਰ ਅੰਮ੍ਰਿਤਸਰ ਤੇ यहाँ पਹੁੰਚ ਗਏ ਥੇ, तो ਅੱਗੇ ਜਾਣੇ की कੌਣ ਸੀ ਸ਼ਤਾਬੀ ਥੀ ਭਾਈ? ਤੇ ਨਜ਼ਦੀਕ ਵਾਲਿਆਂ ਨੂੰ ਜ਼ਿਆਦਾ ਸ਼ਤਾਬੀ ਆ, ਜੌਨ ਸੇ 5-5 ਕਿਲੋਮੀਟਰ ਤੇ ਆਏ, ਉਹਨਾਂ ਨੂੰ ਲਗਾ ਮੈਨੂੰ ਜ਼ਿਆਦਾ ਸ਼ਤਾਬੀ। नौजवानों, बहुत अहम भूमिका है आप लोगों की। दुनिया देख रही, दुनिया। आप लोगों की एक गलती ਲੱਖਾਂ ਕਰੋੜਾਂ ਕਿਸਾਨਾਂ ਕੇ
ਕੀ ਤੁਸੀਂ ਪਰੇਸ਼ਾਨ ਹੋ? 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਖੋਇਆ ਪਿਆਰ ਵਾਪਸ ਪਾਓ 24 ਘੰਟੇ 'ਚ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਿਆਰ 'ਚ ਧੋਖਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਬਿਮਾਰੀ 'ਚ ਦਵਾ ਨਾ ਲੱਗਣਾ, ਕੀਤਾ ਕਰਾਇਆ ਦਾ ਜੜ ਤੋਂ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪਿਆਰ ਪਾਓ, ਲਾਟਰੀ ਨੰਬਰ ਪਾਓ, ਭਾਵੇਂ 649 ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰਨ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। It's my promise. ਸੰਪਰਕ ਕਰੋ।